ਲੈ ਵੀ ਚੁੱਕਿਆ ਕੋਈ।
ਅੰਮ੍ਰਿਤਸਰ ਤੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਡਾਕਟਰ ਨੂੰ ਜ਼ਬਰਦਸਤੀ ਅਗਵਾ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਅਗਵਾ ਕੀਤੇ ਗਏ ਡਾਕਟਰ ਦਾ ਨਾਮ ਸਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ ਤੇ ਡਾਕਟਰ ਸਰਪ੍ਰੀਤ ਸਿੰਘ ਅੰਮ੍ਰਿਤਸਰ ਦੇ ਰਹਿਣ ਵਾਲੇ ਸਵਰਗੀ ਇੰਜੀਨੀਅਰ ਜਸਵੰਤ ਸਿੰਘ ਗਿੱਲ ਦੇ ਪੁੱਤਰ ਹਨ। ਜਸਵੰਤ ਸਿੰਘ ਗਿੱਲ ਉਹੀ ਮਹਾਨ ਇੰਜੀਨੀਅਰ ਹਨ ਜਿਨ੍ਹਾਂ ਨੇ ਪੱਛਮੀ ਬੰਗਾਲ ਦੀ ਕੋਲ ਖਾਨ ਵਿੱਚ ਫਸੇ 65 ਲੋਕਾਂ ਦੀ ਜਾਨ ਬਚਾਈ ਸੀ ਤੇ ਉਹਨਾਂ ਦੀ ਇਸ ਬਹਾਦਰੀ ਤੇ ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਵੱਲੋਂ ਫਿਲਮ ਵੀ ਬਣਾਈ ਜਾ ਚੁੱਕੀ ਹੈ। ਇਸ ਮਾਮਲੇ ਵਿੱਚ ਡਾਕਟਰ ਸਰਪ੍ਰੀਤ ਸਿੰਘ ਦੇ ਪਰਿਵਾਰ ਨੇ ਵੱਡਾ ਦੋਸ਼ ਲਾਇਆ ਹੈ ਕਿ ਪਰਿਵਾਰ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਬੈਠੇ ਡਾਕਟਰ ਦੇ ਆਪਣੇ ਹੀ ਭਰਾ ਅਤੇ ਭਤੀਜੇ ਵੱਲੋਂ ਜਾਇਦਾਦ ਦੇ ਵਿਵਾਦ ਦੇ ਚੱਲਦੇ ਇਹਨਾਂ ਨੂੰ ਅਗਵਾ ਕਰਵਾਇਆ ਗਿਆ। ਵਾਰਦਾਤ ਨਾਲ ਸੰਬੰਧਿਤ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਅਣਪਛਾਤੇ ਨੌਜਵਾਨ ਜ਼ਬਰਦਸਤੀ ਡਾਕਟਰ ਸਰਪ੍ਰੀਤ ਸਿੰਘ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਡਾਕਟਰ ਦੀ ਭੈਣ ਵੱਲੋਂ ਇਸ ਮਾਮਲੇ ਦੀ ਸੂਚਨਾ ਥਾਣਾ ਸਿਵਲ ਲਾਈਨ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਜਾਂਚ ਸ਼ੁਰੂ ਕਰ ਦਿੱਤੀ। ਜਾਂਚ ਦੌਰਾਨ ਪੁਲਿਸ ਨੇ ਡਾਕਟਰ ਸਰਪ੍ਰੀਤ ਸਿੰਘ ਨੂੰ ਜ਼ਿਲ੍ਹਾ ਤਰਨਤਾਰਨ ਦੇ ਗੋਇੰਦਵਾਲ ਸਾਹਿਬ ਵਿੱਚ ਇੱਕ ਸਥਿਤ ਨਸ਼ਾ ਛੁਡਾਊ ਕੇਂਦਰ ਤੋਂ ਬਰਾਮਦ ਕਰ ਲਿਆ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਹਰ ਪੱਖੋਂ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ 'ਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੂਨਮ ਗਿੱਲ ਹੈ। ਮੇਰੇ ਫਾਦਰ ਇੰਜੀਨੀਅਰ ਜਸਵੰਤ ਸਿੰਘ ਗਿੱਲ ਪੂਰੇ ਹੋ ਗਏ ਸੀ 26 ਨਵੰਬਰ 2019। ਉਹਨਾਂ ਨੂੰ ਕੈਪਸੂਲ ਗਿੱਲ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਉਹ ਵਿਦਆਊਟ will ਪਾਸ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਸਾਡਾ ਜਿਹੜਾ ਛੋਟਾ ਭਰਾ ਸੀ, ਉਹਨੂੰ ਜਿਵੇਂ ਪਾਪਾ ਨੇ ਵਰਬਲੀ ਕਿਹਾ ਸੀ, ਅਸੀਂ ਸਾਰਿਆਂ ਨੇ ਪਾਵਰ ਆਫ ਅਟਾਰਨੀਜ਼ ਉਹਨੂੰ ਦੇ ਦਿੱਤੀਆਂ। ਬਟ then ਸਾਨੂੰ ਪਿਛਲੇ ਸਾਲ ਤੋਂ ਪਤਾ ਲੱਗਿਆ ਕਿ ਉਹ ਆ ਕੇ ਜੋ ਆਪਣੀ ਮਰਜ਼ੀ ਨਾਲ ਹੁੰਦਾ ਵੇਚੀ ਜਾਂਦਾ ਹੈ, ਸਾਨੂੰ ਕੋਈ ਹਿਸਾਬ ਨਹੀਂ ਦੇ ਰਿਹਾ ਸੀ। ਪਿਛਲੇ ਸਾਲ ਸਾਨੂੰ ਪਤਾ ਲੱਗਿਆ ਕਿ ਉਹ ਘਰ ਵੇਚਣ ਆ ਰਿਹਾ, because ਘਰ ਮੰਮੀ ਦੇ ਨਾਮ ਤੇ ਸੀਗਾ, ਤੇ ਉਹਨੇ ਘਰ ਵੇਚ ਵੀ ਦਿੱਤਾ ਤੇ ਫਿਰ ਅਸੀਂ ਕੇਸ ਕਰਤਾ ਦਿੱਲੀ ਹਾਈ ਕੋਰਟ ਵਿੱਚ। ਹੁਣ 2 ਦਸੰਬਰ 2025 ਚ ਸਾਡੇ ਫੇਵਰ 'ਚ ਆਰਡਰ ਆਇਆ ਕਿ ਐਵਰੀਥਿੰਗ is under HUF। ਜਦੋਂ ਸਾਡੇ ਲਈ ਆਰਡਰ ਸੀਗਾ, ਲਾਈਕ ਇਨ ਆਰ ਫੇਵਰ, ਤੇ this was on the 2nd of December 2025। ਔਰ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਿਆ ਕਿ ਮੰਡੇ, ਦਿਸ ਮੰਡੇ, ਕਿਸੇ ਨੇ ਮਿਊਨਿਸਪਲ ਕਾਰਪੋਰੇਸ਼ਨ 'ਚ ਜਾ ਕੇ ਕੰਪਲੇਨ ਕੀਤੀ ਹੈ ਕਿ ਹਸਪੀਟਲ ਦੇ ਪੇਪਰ ਨਹੀਂ ਠੀਕ। ਉਹ ਜਾ ਕੇ ਮੇਰੇ ਬ੍ਰਦਰ ਨੇ ਦਿਖਾਏ, they were all in order. ਤੇ ਮੇਰੇ ਜਿਹੜੀ ਭਾਬੀ ਹੈ, she is in Jodhpur, ਕਿਉਂਕਿ ਉਹਦੇ ਫਾਦਰ ਬਹੁਤ ਬਿਮਾਰ ਨੇ, ਤੇ ਜਿਹੜਾ ਮੇਰਾ ਨੈਫਿਊ ਹੈ, ਉਹ ਬੰਬੇ ਕੰਮ ਕਰਦਾ ਹੈ। They are still in shock, ਉਹਨਾਂ ਨੂੰ ਕੁਝ ਨਹੀਂ ਸਮਝ ਆ ਰਹੀ। ਸੋ ਮੇਰਾ ਬ੍ਰਦਰ 25th ਦਸੰਬਰ ਦੀ ਨਾਈਟ 12 ਕੁ ਵਜੇ ਚਾਰ ਬੰਦੇ ਆਏ ਘਰ ਦੇ ਬਾਹਰ, ਗੱਡੀ 'ਚ ਆਏ, ਚਿੱਟੀ ਗੱਡੀ 'ਚ ਆਏ ਤੇ ਉਹਨਾਂ ਨੇ ਜ਼ਬਰਦਸਤੀ ਉਹਨੂੰ ਵਿੱਚ ਵਾੜ ਲਿਆ। ਜਿਵੇਂ ਤੁਸੀਂ ਵੀਡੀਓ 'ਚ ਦੇਖੋਗੇ, ਉਹ ਚੀਕਾਂ ਮਾਰ ਰਿਹਾ, ਬਚਾਓ ਬਚਾਓ ਕਰ ਰਿਹਾ ਹੈ ਤੇ ਮਗਰ ਕਿਸੇ ਨੇ ਉਹਦੀ ਕੋਈ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਅਗਲੇ ਦਿਨ ਮੈਂ ਸਾਰਾ ਦਿਨ ਉਹਨੂੰ ਕਾਲ ਕਰੀ ਗਈ, ਫਿਰ ਸਾਡੇ ਹਸਪੀਟਲ 'ਚੋਂ ਬੱਚੇ ਜਿਹੜੇ ਸੀਗੇ, ਜਿਹੜੇ ਉੱਥੇ ਉਹਦੇ ਨਾਲ ਕੰਮ ਕਰਦੇ ਆ, ਉਹ ਅਗਲੇ ਦਿਨ ਘਰ ਜਾ ਕੇ ਜਦੋਂ ਉਹਨਾਂ ਨੇ ਦੇਖਿਆ ਤੇ ਕਿਸੇ ਨੇ ਉਹਨਾਂ ਨੂੰ ਸੀਸੀਟੀਵੀ ਦਿਖਾਈ ਤੇ ਸੀਸੀਟੀਵੀ ਦੇ ਵਿੱਚ ਇਹ ਫੁਟੇਜ ਨਿਕਲੀ ਤੇ ਇਹ ਵੀ one of the neighbours confirmed ਕਿ ਮੇਰਾ ਜਿਹੜਾ ਨੈਫਿਊ ਹੈ, ਛੋਟੇ ਬ੍ਰਦਰ ਰਣਦੀਪ ਸਿੰਘ ਗਿੱਲ ਦਾ ਬੇਟਾ ਕਰਮ ਸਿੰਘ ਗਿੱਲ ਤੇ ਉਹਦੀ ਜਿਹੜੀ ਗਰਲਫ੍ਰੈਂਡ ਹੈ ਕੁਦਰਤ ਬਾਠ, ਉਹ ਆਏ ਸੀਗੇ, ਉਹਨੂੰ ਅਬਡਕਟ ਕਰਕੇ ਲੈ ਗਏ। ਫਿਰ ਜਦੋਂ ਇਹ ਫੜੇ ਗਏ ਤੇ ਫਿਰ ਇਹ ਕਹਿਣ ਲੱਗੇ ਕਿ ਨਹੀਂ, ਅਸੀਂ ਉਹਨੂੰ ਰੀਹੈਬ 'ਚ ਲੈ ਕੇ ਗਏ ਆ। ਹੁਣ ਅਸੀਂ ਜਦੋਂ ਉਹਨਾਂ ਨੂੰ ਪੁੱਛ ਰਹੇ ਕਿਹੜੇ ਰੀਹੈਬ 'ਚ ਲੈ ਕੇ ਗਏ ਹੋ, ਤੇ ਉਹ ਸਾਨੂੰ ਕੁਝ ਨਹੀਂ ਦੱਸ ਰਹੇ, ਸਾਨੂੰ ਕੁਝ ਵੀ ਨਹੀਂ ਪਤਾ ਉਹ ਕਿੱਥੇ ਹੈ। ਪੁਲਿਸ ਕੰਪਲੇਂਟ ਅਸੀਂ ਕੀਤੀ ਹੈ, ਅਸੀਂ ਜਿੱਥੇ ਜਿੱਥੇ ਕਹਿ ਸਕਦੇ ਸੀ ਅਸੀਂ ਕੀਤਾ ਹੈ। ਸਾਨੂੰ ਹੁਣ ਤੱਕ ਨਹੀਂ ਪਤਾ ਸਾਡਾ ਭਰਾ ਕਿੱਥੇ ਹੈ। ਪਲੀਜ਼ ਪਲੀਜ਼ ਸਾਡੀ ਹੈਲਪ ਕਰੋ। ਤੁਹਾਨੂੰ ਜਿੱਥੇ ਵੀ ਪਤਾ ਲੱਗੇ ਉਹਦਾ, ਪਲੀਜ਼ ਉਹਦਾ ਪਤਾ ਕਰੋ। ਉਹ is a married man with a child, ਉਹ ਮੇਰਾ ਭਰਾ ਹੈ। ਤੇ ਮੈਨੂੰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਹ ਪਲੀਜ਼ ਫਾਈਂਡ ਕਰੋ ਕਿੱਥੇ ਹੈ।
ਹਰਭਜਨ ਜੀ, ਹਰਭਜਨ ਜੀ, ਇੱਧਰ ਮਾੜਾ।
ਭੈਣ ਨੇ ਦੇਖਿਆ ਸੀਗਾ ਵੀਡੀਓ, ਦੇਖਿਆ ਜਿਸ ਤਰੀਕੇ ਨਾਲ ਚੱਕ ਕੇ ਲੈ ਕੇ ਆਉਂਦਾ ਨਾ, ਉਹ ਬੰਦਿਆਂ ਨੂੰ ਨਹੀਂ ਚੱਕ ਕੇ ਲੈ ਕੇ ਆਉਂਦੇ ਹੁੰਦੇ ਉੱਦਾਂ।
ਠੀਕ ਨਹੀਂ ਨਾ।
ਭਾਜੀ, ਫਿਰ ਇਸ ਤਰ੍ਹਾਂ ਗੱਲ
ਤੁਸੀਂ ਆਪਣੀ ਲੈ ਲਓ, ਤੁਸੀਂ ਇਹਦਾ ਸਟੇਟਮੈਂਟ ਨਹੀਂ ਲੈ ਸਕਦੇ। ਲਿਖੀ ਤੁਹਾਡੇ ਸਾਹਮਣੇ ਹੈ, ਬੋਲ ਕੇ ਲਿਖੀ ਹੈ। ਇਹਨਾਂ ਸਟੇਟਮੈਂਟ ਪਰਸਨਲੀ ਹੈ, ਤੁਸੀਂ ਪਰਸਨਲ ਲੈ ਲਓ।
ਇਹ ਪਰਸਨਲੀ ਕਾਹਦੀ ਰਹਿ ਗਈ ਜਦੋਂ ਮੇਰੇ ਕੋਲ ਤਾਂ ਬੋਲੇ ਹੋ।
ਤੁਹਾਡੇ ਸਾਹਮਣੇ ਬੋਲਦਾ ਫਿਰ ਤੁਹਾਨੂੰ
ਬਿਲਕੁਲ ਬੋਲ ਕੇ ਲਿਖਿਆ ਹੈ।
ਨਹੀਂ ਭਾਜੀ, ਫਿਰ ਸਾਡੀ ਤੁਸੀਂ ਫੋਟੋ ਖਿੱਚ ਲਓ, ਤੁਹਾਡੀ ਫੋਟੋ।
ਨਹੀਂ, ਅਸੀਂ ਤੁਹਾਡੀ ਨਹੀਂ ਖਿੱਚਣ
ਅਸੀਂ ਤੁਹਾਡੀ ਫੋਟੋ ਹੀ ਨਹੀਂ ਖਿੱਚੀ, ਉਹ ਤੋਂ ਲੈ ਗਏ, ਉਹਨਾਂ ਕੋਲ ਹੀ ਹੈ, ਸਾਡੇ ਕੋਲ ਉਹਦੀ ਫੋਟੋ ਕਿੱਥੇ ਹੈ?
ਇਹ ਤੁਹਾਡੀ ਖਿੱਚਣੀ ਤੁਸੀਂ ਮੇਰਾ ਨੰਬਰ ਲੈ ਲਿਆ, ਤੁਸੀਂ ਮੇਰੇ ਕੋਲ ਸੈਂਡ ਕਰ ਸਕਦੇ ਹੋ।
ਸਾਡੇ ਸਾਹਮਣੇ।
ਬਾਕੀ ਉਹ ਜਿਹੜੇ ਬੱਚੇ, ਉਹਨਾਂ ਦਾ ਭਾਜੀ ਮਿਹਰ ਕਰਿਓ ਉਹਨਾਂ ਦੀ।
ਨਹੀਂ ਨਹੀਂ।
ਉਹ ਪਤਾ
ਹਰਭਜਨ ਜੀ, ਹਰਭਜਨ ਜੀ, ਉਹ ਦੱਸਿਓ ਇਹਨਾਂ ਮਾੜਾ ਜਿਹਾ। ਹਰਭਜਨ ਜੀ।
ਓਏ ਅੰਸ਼ੂ ਓਏ।
ਆ ਦੱਸਿਓ, ਤੁਸੀਂ ਅੱਜ ਸਹੀ ਸਲਾਮਤ ਲੈ ਕੇ ਚੱਲਿਓ ਬੰਦਾ, ਕੀ ਕਹਿਣਾ ਚਾਹੋਗੇ? ਮਾਮਲਾ ਕੀ ਸੀ? ਪਹਿਲਾਂ ਮਾਮਲਾ ਦੱਸ ਦਿਓ।
ਮਾਮਲਾ ਬੀਤੀ ਰਾਤ ਕੋਈ 12:30, 12:45 ਦਾ ਟਾਈਮ ਸੀਗਾ। ਉਸ ਤੋਂ ਪਹਿਲਾਂ 2 ਘੰਟੇ ਪਹਿਲਾਂ ਪ੍ਰਦੀਪ ਸ਼ਰਮਾ ਜੀ ਨਾਲ ਹਸਪੀਟਲ ਸਟਾਫ ਆਏ ਸੀ ਕਿ ਅੱਜ ਓਪੀਡੀ ਵਿੱਚ ਸਵੇਰੇ ਡਾਕਟਰ ਸਾਹਿਬ ਨਹੀਂ ਆਏ, ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ ਤੇ ਉਹਨਾਂ ਦੀ ਵੈਰੀਫਾਈ ਕਰਨ ਵਾਸਤੇ ਘਰ ਮਹੱਲੇ ਵਿੱਚ ਗਏ ਲੋਕਾਂ, ਪਰ ਮਹੱਲੇ ਵਾਲਿਆਂ ਨੇ ਕਿਹਾ ਵਾ ਕਿ ਡਾਕਟਰ ਸਾਹਿਬ ਨੂੰ ਕੋਈ ਚਾਰ ਪੰਜ ਬੰਦੇ ਆਪਣੀ ਗੱਡੀ 'ਚ ਫਲਾਣੀ 'ਚ ਲੈ ਗਏ ਨੇ, ਉਹ ਦੱਸਦੇ ਕਿ ਇਹ ਡਰੱਗ ਸੈਂਟਰ ਲੈ ਕੇ ਜਾ ਰਹੇ, ਇਹਨਾਂ ਨੂੰ ਕੋਈ ਪ੍ਰੋਬਲਮ ਹੈ। ਉਹਦੇ ਦੌਰਾਨ ਫਿਰ ਇਹਨਾਂ ਨੇ ਆਪਣੇ ਆ ਕੇ ਇੱਕ ਪਰਸਨਲੀ ਦਰਖਾਸਤ ਦਿੱਤੀ। ਉਹਦੇ ਰਿਗਾਰਡਿੰਗ ਆਪਾਂ SHO ਸਾਹਿਬ ਸਰਦਾਰ ਕਰਨਦੀਪ ਸਿੰਘ ਤੇ ਮੈਂ ਆਪਣੀ ਟੀਮ ਲੈ ਕੇ ਮੌਕੇ ਤੇ ਪਹੁੰਚਿਆ, CCTV ਖੰਗਾਲੇ, ਸਾਰੇ ਵੈਰੀਫਾਈ ਕੀਤਾ। ਜੋ ਅੱਜ ਉਹਨਾਂ ਨੇ ਫਿਰ ਇੱਕ ਸਾਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਇਹ ਸਾਨੂੰ ਪਤਾ ਚੱਲਿਆ ਕਿ ਇਹ ਤਰਨਤਾਰਨ ਗੋਇੰਦਵਾਲ ਸਾਹਿਬ ਡਰੱਗ ਸੈਂਟਰ ਸੁਖਮਨੀ 'ਚ ਐਡਮਿਟ ਨੇ। ਉਹਦੇ ਦੌਰਾਨ ਅਸੀਂ ਆਏ ਹਾਂ ਇੱਥੇ ਆ ਕੇ ਉਹਨਾਂ ਨੂੰ ਆਪਣੇ ਲੈ ਕੇ ਤੇ ਸਹੀ ਸਲਾਮਤ ਹਾਲਤ ਵਿੱਚ ਡਾਕਟਰ ਸਾਹਿਬ ਨੂੰ ਲੈ ਕੇ ਅੰਮ੍ਰਿਤਸਰ ਜਾ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਸਾਹਮਣੇ ਤਫਤੀਸ਼ ਇਨਵੈਸਟੀਗੇਸ਼ਨ ਆਏਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਸਰ, ਡਰੱਗ ਸੈਂਟਰ ਵਾਲਿਆਂ ਨੇ ਕੋਈ ਪੁਲਿਸ ਥਾਣੇ ਕੰਪਲੇਂਟ ਦੱਸਿਆ ਕਿ ਅਸੀਂ ਬੰਦਾ ਲੈ ਕੇ ਚੱਲੇ ਹਾਂ, ਕਿਉਂਕਿ ਦੂਸਰੇ ਜ਼ਿਲ੍ਹੇ ਦਾ
ਹਾਂ, ਮੈਂ ਇਹਨਾਂ ਨੂੰ ਸਵਾਲ ਕੀਤਾ ਸੀਗਾ ਕਿ ਤੁਸੀਂ ਸੰਬੰਧਿਤ ਥਾਣੇ ਨੂੰ ਕੋਈ ਨੋਟਿਸ ਜਾਂ ਕੋਈ ਦੱਸ ਕੇ ਆਏ ਕਿ ਅਸੀਂ ਅੰਮ੍ਰਿਤਸਰ ਸਿਟੀ 'ਚ ਲੈ ਕੇ ਆਏ। ਇਹ ਕਹਿੰਦੇ ਸਾਡੇ ਤਰਨਤਾਰਨ 'ਚ ਇਸ ਤਰ੍ਹਾਂ ਦੀ ਕਦੀ ਨਹੀਂ ਹੈਗਾ, ਲੇਕਿਨ ਤੁਹਾਡੇ ਅੰਮ੍ਰਿਤਸਰ ਸਾਨੂੰ ਨਹੀਂ ਪਤਾ। ਲੇਕਿਨ ਇਹਨਾਂ ਦਾ ਫਰਜ਼ ਬਣਦਾ ਸੀਗਾ ਤਾਂ ਸਿਟੀ ਸੰਬੰਧਿਤ ਥਾਣੇ ਨੂੰ ਦੱਸ ਕੇ ਤੇ ਨੋਟਿਸ ਲਿਆਉਂਦੇ ਤਾਂ ਜਿੰਨੀ ਪਰੇਸ਼ਾਨੀ ਨਾ ਫਰਦੇ, ਅਮਨ ਸ਼ਾਂਤੀ ਭੰਗ ਨਾ ਹੁੰਦੀ, ਕੋਈ ਸਾਰਾ ਸਟਾਫ, ਸਾਰਾ ਹਸਪੀਟਲ ਵੀ ਤਰਾਸ ਕਰ ਰਿਹਾ।
ਤੇ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਸ ਅਫਸਰਾਂ ਨਾਲ ਸਲਾਹ ਕਰਕੇ ਇਹਨਾਂ ਜੇ ਤਤੀਮਾ ਬਿਆਨ ਲੈਣਾ ਫਿਰ ਨਾਲ ਲਵਾਂਗੇ, ਨਾਲ ਅਟੈਚ ਕਰਾਂਗੇ। ਜੋ ਵੀ ਕਾਰਵਾਈ ਹੋਣੀ ਉਸ ਮੁਤਾਬਕ ਕਾਰਵਾਈ ਕਰਾਂਗੇ। ਜੋ ਵੀ ਦੋਸ਼ੀ ਹੋਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ ਹੈ ਜੀ।
ਲੈ ਵੀ ਚੁੱਕਿਆ ਕੋਈ। ਲੈ ਵੀ ਚੁੱਕਿਆ ਕੋਈ। ਲੈ ਵੀ ਚੁੱਕਿਆ ਕੋਈ। ਲੈ ਵੀ ਚੁੱਕਿਆ ਕੋਈ।